ਅਸੀਂ ਕਾਫੀ ਰਿਸਰਚ ਤੇ ਕਈ ਸਾਇੰਟੀਫਿਕ ਸਟੱਡੀਜ਼ ਪੜ੍ਹਨ ਤੋਂ ਬਾਅਦ ਫਾਈਨਲੀ ਇੱਕ ਐਸਾ perfect morning routine ਡਿਜ਼ਾਈਨ ਕੀਤਾ ਤੁਹਾਡੇ ਲਈ ਜੋ ਸਾਇੰਟੀਫਿਕਲੀ ਬੈਕਡ ਹੈ, ਤਾਂ ਜੋ ਤੁਹਾਡੀ daily motivation, energy, focus, mental output, physical strength, consistency ਤੇ ਪ੍ਰੋਡਕਟਿਵਿਟੀ ਸਭ ਕੁਝ ਬੂਸਟ ਰਹੇ ਡੇਲੀ। ਅਤੇ ਇਸ ਰੂਟੀਨ ਦੀ ਸਭ ਤੋਂ ਵਧੀਆ ਗੱਲ ਇਹ ਹੈ ਕਿ ਇਹ ਰੂਟੀਨ ਫੋਲੋ ਕਰਨਾ ਬਹੁਤ ਆਸਾਨ ਹੈ। ਇਸ ਵਿੱਚ ਸਿਰਫ ਤਿੰਨ ਫੇਜ਼ ਨੇ ਅਤੇ ਉਹਨਾਂ ਦੇ ਅੰਦਰ ਕੁਝ ਅਮੇਜ਼ਿੰਗ ਹੈਬਿਟਸ ਨੇ। ਤੇ ਇਹਨਾਂ ਤਿੰਨ ਫੇਜ਼ਸ ਵਿੱਚ ਫਸਟ ਫੇਜ਼ ਹੈ power on the five minute reset. ਸਵੇਰੇ ਅੱਖ ਖੁੱਲ੍ਹਦੇ ਹੀ ਬਿਨਾਂ ਸੋਚੇ ਸਮਝੇ ਤੁਹਾਡੇ ਹੱਥ ਫੋਨ ਵੱਲ ਵੱਧ ਜਾਂਦੇ ਨੇ, ਪਰ ਕੀ ਤੁਸੀਂ ਜਾਣਦੇ ਹੋ ਕਿ ਤੁਹਾਡੇ ਉੱਠਣ ਤੋਂ ਬਾਅਦ ਦੇ ਪਹਿਲੇ ਪੰਜ ਮਿੰਟ ਪੂਰੇ ਦਿਨ ਦੇ ਸਭ ਤੋਂ ਪਾਵਰਫੁਲ ਮਿੰਟ ਹੁੰਦੇ ਨੇ, ਜਿਨ੍ਹਾਂ ਵਿੱਚ ਜਾਂ ਤਾਂ ਤੁਸੀਂ ਆਪਣਾ ਬ੍ਰੇਨ ਮਾਰਨਿੰਗ ਵਿੱਚ ਹੀ ਕਲੀਅਰ ਕਰ ਲੈਂਦੇ ਹੋ ਜਾਂ ਪੂਰਾ ਦਿਨ ਵੇਸਟ ਕਰਨ ਲਈ ਸੈੱਟ ਕਰ ਲੈਂਦੇ ਹੋ? ਜਰਾ ਸੋਚ ਕੇ ਵੇਖੋ ਕਿ ਜੇ ਸਿਰਫ ਪੰਜ ਮਿੰਟ ਵਿੱਚ ਬਿਨਾਂ ਕੈਫੀਨ, ਬਿਨਾਂ ਮੋਟੀਵੇਸ਼ਨ ਤੇ ਬਿਨਾਂ ਕਿਸੇ ਐਫਰਟ ਦੇ ਤੁਸੀਂ ਆਪਣੇ ਦਿਮਾਗ ਦਾ ਫੁੱਲ ਪਾਵਰ ਮੋਡ ਔਨ ਕਰਦੇ ਹੋ ਤਾਂ ਕੀ ਹੋਊਗਾ? ਅਸੀਂ ਤੁਹਾਨੂੰ ਕੋਈ ਵਾਇਰਲ ਲਾਈਫ ਹੈਕ ਨਹੀਂ ਦੱਸ ਰਹੇ, ਬਲਕਿ ਇਹ ਸਾਇੰਸ ਬੈਕਡ ਬ੍ਰੇਨ ਰੀਸੈਟ ਹੈ ਜਿਹਨੂੰ ਵਰਲਡ ਵਾਈਡ ਹਰ ਸਵੇਰੇ ਲੋਕ ਸਾਇਲੈਂਟਲੀ ਫੋਲੋ ਕਰਦੇ ਨੇ। ਤਾਂ ਤੁਹਾਨੂੰ ਸਵੇਰ ਦੇ ਪਹਿਲੇ ਪੰਜ ਮਿੰਟ ਵਿੱਚ ਕੀ ਕਰਨਾ ਚਾਹੀਦਾ ਹੈ? ਸਭ ਤੋਂ ਪਹਿਲਾਂ ਤਾਂ ਸਵੇਰੇ ਜਲਦੀ ਉੱਠੋ। ਜੋ ਲੋਕ ਸਵੇਰ ਦੇ ਪਹਿਲੇ ਦੋ ਘੰਟੇ ਸਹੀ ਤਰੀਕੇ ਨਾਲ ਇਸਤੇਮਾਲ ਕਰ ਲੈਂਦੇ ਨੇ, ਉਹ ਆਪਣੇ ਪੂਰੇ ਦਿਨ ਦਾ ਰੂਟੀਨ ਪ੍ਰੈਕਟੀਕਲੀ ਸੈੱਟ ਕਰ ਲੈਂਦੇ ਨੇ। ਰਿਸਰਚ ਨਾਲ ਪਤਾ ਚੱਲਿਆ ਹੈ ਕਿ ਸਵੇਰ ਦੇ ਪੀਕ ਆਵਰਸ ਵਿੱਚ will power, focus ਅਤੇ ਡਿਸੀਜਨ ਮੇਕਿੰਗ ਸਭ ਮੈਕਸੀਮਮ ਲੈਵਲ ਤੇ ਹੁੰਦਾ ਹੈ। ਤਾਂ ਸਵੇਰ ਆਪਣੇ ਰੈਗੂਲਰ ਟਾਈਮ ਤੋਂ ਸਿਰਫ ਪੰਦਰਾਂ ਮਿੰਟ ਜਲਦੀ ਉੱਠੋ ਤੇ ਰੋਜ਼ ਆਪਣੇ ਟਾਈਮ ਵਿੱਚ ਪੰਦਰਾਂ ਮਿੰਟ ਘਟਾਉਂਦੇ ਜਾਓ, ਜਦੋਂ ਤੱਕ ਤੁਸੀਂ ਛੇ ਵਜੇ ਰੈਗੂਲਰਲੀ ਉੱਠਣ ਨਹੀਂ ਲੱਗਦੇ। ਇਸ ਤਰੀਕੇ ਨਾਲ ਤੁਹਾਨੂੰ ਜਲਦੀ ਜਾਗਣ ਦਾ ਸਟ੍ਰੈਸ ਨਹੀਂ ਹੋਊਗਾ। ਹੁਣ ਕਿਉਂਕਿ ਸਾਡਾ ਬ੍ਰੇਨ ਲਗਭਗ ਪਚੱਤਰ ਪਰਸੈਂਟ ਪਾਣੀ ਨਾਲ ਬਣਿਆ ਹੁੰਦਾ ਤੇ ਪੂਰੀ ਰਾਤ ਸੌਣ ਤੋਂ ਬਾਅਦ ਸਵੇਰੇ ਤੁਹਾਡਾ ਬ੍ਰੇਨ ਲੋ ਬੈਟਰੀ ਮੋਡ ਵਿੱਚ ਹੁੰਦਾ, ਇਸ ਲਈ ਸਵੇਰੇ ਸਭ ਤੋਂ ਪਹਿਲਾਂ ਤੁਹਾਡੇ ਬ੍ਰੇਨ ਨੂੰ ਨੋਟੀਫਿਕੇਸ਼ਨ ਦੀ ਨਹੀਂ ਬਲਕਿ ਹਾਈਡਰੇਸ਼ਨ ਦੀ ਲੋੜ ਹੁੰਦੀ ਆ। ਨੈਸ਼ਨਲ ਲਾਇਬ੍ਰੇਰੀ ਆਫ ਮੈਡੀਸਨ ਦੀ ਇੱਕ ਰਿਸਰਚ ਦੇ ਮੁਤਾਬਕ ਇੱਕ ਤੋਂ ਦੋ ਪਰਸੈਂਟ ਵਾਟਰ ਲਾਸ ਨਾਲ ਅਟੈਂਸ਼ਨ, ਮੈਮਰੀ ਅਤੇ ਮੂਡ ਤਿੰਨੋਂ ਡ੍ਰੌਪ ਹੋ ਜਾਂਦੇ ਨੇ, ਪਰ ਸਿਰਫ ਪੰਜ ਤੋਂ ਤਿੰਨ ਸੌ ਐਮ ਐਲ ਪਾਣੀ ਪੀਣ ਨਾਲ ਇੰਸਟੈਂਟਲੀ ਇੰਪਰੂਵ ਵੀ ਹੋ ਜਾਂਦੇ ਨੇ। ਤਾਂ ਸਵੇਰੇ ਫੋਨ ਚੱਕਣ ਤੋਂ ਪਹਿਲਾਂ ਇੱਕ ਗਲਾਸ ਪਾਣੀ ਚੱਕ ਕੇ ਪੀਓ, ਇਹ ਤੁਹਾਡੇ ਦਿਨ ਦੀ ਪਹਿਲੀ ਜਿੱਤ ਹੋਊਗੀ। ਇਸ ਤੋਂ ਬਾਅਦ ਤੁਸੀਂ ਨੈਚੁਰਲ ਲਾਈਟ ਲੈਣੀ ਆ। ਸਵੇਰ ਦੀ ਧੁੱਪ ਸਿਰਫ ਵਿਟਾਮਿਨ ਡੀ ਨਹੀਂ ਦਿੰਦੀ, ਬਲਕਿ ਇਹ ਤੁਹਾਡੀ ਬਾਇਓਲੋਜੀਕਲ ਕਲੌਕ ਨੂੰ ਵੀ ਰੀਸੈਟ ਕਰ ਦਿੰਦੀ ਹੈ ਤੇ ਤੁਹਾਡੇ ਬ੍ਰੇਨ ਨੂੰ ਵੇਕਅਪ ਦਾ ਸਿਗਨਲ ਦਿੰਦੀ ਆ। ਰਿਸਰਚ ਦੇ ਮੁਤਾਬਕ ਤੀਹ ਮਿੰਟ ਦੇ ਬ੍ਰਾਈਟ ਸਨਲਾਈਟ ਐਕਸਪੋਜ਼ਰ ਨਾਲ ਅਲਰਟਨੈਸ ਬੂਸਟ ਹੋ ਜਾਂਦੀ ਹੈ ਤੇ ਬਾਡੀ ਦਾ ਸਰਕੈਡੀਅਨ ਰਿਦਮ ਰੀਸੈਟ ਹੋ ਜਾਂਦਾ। ਸ਼ੁਰੂਆਤ ਕਰਨ ਲਈ ਤੁਸੀਂ ਸਿਰਫ ਆਪਣੀ ਬਾਲਕਨੀ ਵਿੱਚ ਖੜ੍ਹੇ ਹੋ ਜਾਓ ਤੇ ਲਾਈਟ ਨੂੰ ਫੇਸ ਕਰੋ। ਇਸ ਤੋਂ ਬਾਅਦ ਆਉਂਦੀ ਹੈ ਬਰੀਥਿੰਗ। ਕੁਝ ਮਿੰਟ ਸ਼ਾਂਤੀ 'ਚ ਬੈਠੋ, ਨਾ ਕੋਈ ਫੋਨ, ਨਾ ਕੋਈ ਮਿਊਜ਼ਿਕ, ਸਿਰਫ ਤਾਜ਼ਾ ਹਵਾ, ਸਨਲਾਈਟ ਤੇ ਬਰੀਥਿੰਗ।
ਹਾਰਵਰਡ ਹੈਲਥ ਦੀ ਰਿਸਰਚ ਮੁਤਾਬਕ ਸਵੇਰ ਦੀ ਕਾਮਨੈਸ ਸਟ੍ਰੈਸ ਹਾਰਮੋਨ ਨੂੰ ਰਿਡਿਊਸ ਕਰਦੀ ਆ, ਮੈਂਟਲ ਕਲੈਰਿਟੀ ਵਧਾਉਂਦੀ ਆ ਤੇ ਮੂਡ ਨੂੰ ਅਪਲਿਫਟ ਕਰਦੀ ਆ। ਸਵੇਰੇ ਉੱਠ ਕੇ ਤੁਸੀਂ ਸਿਰਫ ਚਾਰ ਬਹੁਤ ਛੋਟੇ ਕੰਮ ਕਰਨੇ ਨੇ। ਆਪਣੇ ਰੈਗੂਲਰ ਟਾਈਮ ਤੋਂ ਪੰਦਰਾਂ ਮਿੰਟ ਜਲਦੀ ਉੱਠਣਾ, ਫੋਨ ਚੱਕਣ ਦੀ ਥਾਂ ਤੇ ਇੱਕ ਗਲਾਸ ਪਾਣੀ ਪੀਓ ਜੋ ਤੁਹਾਡੇ ਬ੍ਰੇਨ ਨੂੰ ਬੂਸਟ ਅਪ ਕਰੂਗਾ। ਬੈੱਡ ਤੇ ਲੇਟੇ ਰਹਿਣ ਦੀ ਥਾਂ ਤੇ ਤਿੰਨ ਮਿੰਟ ਲਈ ਧੁੱਪ 'ਚ ਜਾਓ। ਇਸ ਨਾਲ ਤੁਹਾਡਾ ਸਰੋਟੋਨਿਨ, ਜਿਹਨੂੰ ਹੈਪੀ ਹਾਰਮੋਨ ਕਿਹਾ ਜਾਂਦਾ, ਅਤੇ ਫੋਕਸ ਦੋਨੋਂ ਵਧਣਗੇ। ਮਿਊਜ਼ਿਕ ਸੁਣਨ ਦੀ ਥਾਂ ਕੁਝ ਦੇਰ ਸ਼ਾਂਤੀ 'ਚ ਬੈਠੋ, ਇਸ ਨਾਲ ਤੁਹਾਡਾ ਮੈਂਟਲ ਰੀਸੈਟ ਹੋਊਗਾ। ਸੱਤ ਦਿਨ ਤੱਕ ਇਸ ਰੂਟੀਨ ਨੂੰ ਫੋਲੋ ਕਰੋ ਤੇ ਤੁਸੀਂ ਖੁਦ ਫੀਲ ਕਰੋਗੇ ਕਿ ਕਿਵੇਂ ਤੁਹਾਡਾ ਮੂਡ ਸ਼ਾਰਪ, ਐਨਰਜੀ ਵਧੀ ਤੇ ਸਟੱਡੀ ਇੰਪਰੂਵ ਹੋਈ ਆ। ਤੇ ਹਾਂ, ਇੱਕ ਗੱਲ ਯਾਦ ਰੱਖਿਓ, The sun does not shine for a new trees and flowers, but for the wide world's joy. ਇਹ ਕੁਝ ਮਿੰਟ ਸਿਰਫ ਤੁਹਾਡਾ ਰੂਟੀਨ ਨਹੀਂ ਹੋਊਗਾ, ਇਹ ਤੁਹਾਡੇ ਦਿਨ ਦਾ ਪਹਿਲਾ ਸੈਲਫ ਪਾਵਰ ਮੂਵ ਆ। ਹੁਣ ਇਹ ਪਹਿਲਾ ਫੇਜ਼ ਤੁਹਾਡੇ ਬ੍ਰੇਨ ਸਿਸਟਮ ਨੂੰ ਤੁਹਾਡੇ ਉੱਠਣ ਦੇ ਨਾਲ ਹੀ ਔਨ ਕਰ ਦੂਗਾ। ਇਸ ਤੋਂ ਬਾਅਦ ਆਉਂਦਾ ਹੈ ਨੈਕਸਟ ਫੇਜ਼, ਜਿੱਥੇ ਬਾਡੀ ਨੂੰ ਵਾਰਮ ਅਪ ਕਰਨਾ। ਤੁਸੀਂ ਸ਼ਾਇਦ ਨੋਟਿਸ ਕੀਤਾ ਹੋਊਗਾ ਕਿ ਸਵੇਰੇ ਤਾਂ ਤੁਹਾਡੀ ਬਾਡੀ ਨੀਂਦ ਤੋਂ ਉੱਠ ਜਾਂਦੀ ਆ, ਪਰ ਦਿਮਾਗ ਸਲੀਪ ਮੋਡ 'ਚ ਹੀ ਰਹਿੰਦਾ। ਤੁਸੀਂ ਢਿੱਲਾ ਢਿੱਲਾ ਫੀਲ ਕਰਦੇ ਹੋ, ਫੌਗੀ ਫੌਗੀ ਫੀਲ ਕਰਦੇ ਹੋ, ਜਿਵੇਂ ਬ੍ਰੇਨ ਦੇ ਵਿੱਚ ਕਿਸੇ ਨੇ ਕਾਟਨ ਭਰਤਾ ਹੋਵੇ, ਇੱਕਦਮ ਬੰਦ, ਕਨਫਿਊਜ਼ਡ ਤੇ ਡਿਸਟਰੈਕਟਡ, ਜਦਕਿ ਤੁਹਾਡੇ ਪੂਰੇ ਦਿਨ ਦੀ ਸਪੀਡ ਸਵੇਰ ਦੇ ਸਿਰਫ ਵੀਹ ਮਿੰਟ ਨਾਲ ਹੀ ਡਿਸਾਈਡ ਹੁੰਦੀ ਆ। ਤਾਂ ਇਸ ਵਿੱਚ ਆਪਣੇ ਬ੍ਰੇਨ ਨੂੰ ਜਗਾਉਣ ਤੇ ਦਿਨ ਦੀ ਸਪੀਡ ਵਧਾਉਣ ਲਈ ਤੁਹਾਨੂੰ ਕੀ ਕਰਨਾ ਚਾਹੀਦਾ? ਜਿਵੇਂ ਅਸੀਂ ਪਹਿਲਾਂ ਕਿਹਾ ਸੀ, ਸਵੇਰ ਦੇ ਵੀਹ ਮਿੰਟ ਬਹੁਤ ਇੰਪੋਰਟੈਂਟ ਹੁੰਦੇ ਨੇ। ਪਹਿਲੇ ਫੇਜ਼ ਵਿੱਚ ਦੱਸੇ ਚਾਰ ਕੰਮ ਕਰਨ ਵਿੱਚ ਮੁਸ਼ਕਿਲ ਨਾਲ ਪੰਜ ਦਸ ਮਿੰਟ ਲੱਗਣਗੇ ਵੱਧ ਤੋਂ ਵੱਧ। ਇਸ ਤੋਂ ਬਾਅਦ ਤੁਹਾਨੂੰ ਸਿਰਫ ਪੰਦਰਾਂ ਮਿੰਟ ਲਈ ਆਪਣੀ ਬਾਡੀ ਨੂੰ ਲਾਈਟਲੀ ਮੂਵ ਕਰਨਾ। ਇਸ ਲਈ ਕਿਸੇ ਜਿੰਮ ਜਾਣ ਦੀ ਲੋੜ ਨਹੀਂ, ਤੁਸੀਂ ਘਰ ਤੋਂ ਹੀ ਸੂਰਜ ਨਮਸਕਾਰ, ਯੋਗਾ, ਸਲੋ ਸਟ੍ਰੈਚਿੰਗ ਕਰ ਸਕਦੇ ਹੋ ਜਾਂ ਛੱਤ ਬਾਲਕਨੀ ਵਿੱਚ ਮਾਈਂਡਫੁਲ ਵਾਕ ਕਰ ਸਕਦੇ ਹੋ। ਹਾਰਵਰਡ ਹੈਲਥ ਦੀ ਇੱਕ ਰਿਸਰਚ ਦਿਖਾਉਂਦੀ ਹੈ ਕਿ ਲਾਈਟ ਮੂਵਮੈਂਟ, ਵਾਕ ਜਾਂ ਯੋਗਾ ਕਰਨ ਨਾਲ ਡੋਪਾਮਾਈਨ ਰਿਲੀਜ਼ ਹੁੰਦਾ, ਜਿਸ ਨਾਲ ਮੂਡ, ਮੈਮਰੀ ਤੇ ਡਿਸੀਜਨ ਮੇਕਿੰਗ ਸਕਿੱਲਸ ਤਿੰਨੋਂ ਇੰਪਰੂਵ ਹੁੰਦੇ ਨੇ। ਇੱਕ ਵਾਰ ਜਦੋਂ ਤੁਹਾਡੀ ਬਾਡੀ ਲਾਈਟ ਮੂਵਮੈਂਟ ਨਾਲ ਐਕਟਿਵ ਹੋ ਜੂ, ਫਿਰ ਤੁਹਾਨੂੰ ਆਪਣਾ ਬ੍ਰੇਨ ਕਲੀਅਰ ਕਰਨਾ ਹੈ। ਇਸ ਲਈ ਤੁਹਾਨੂੰ ਸਿਰਫ ਪੰਜ ਮਿੰਟ ਆਪਣੇ ਆਪ ਤੇ ਲਗਾਉਣੇ ਨੇ। ਤੁਸੀਂ ਚਾਹੋ ਤਾਂ ਸ਼ਾਂਤ ਬੈਠ ਕੇ ਡੀਪ ਬਰੀਥਿੰਗ ਕਰ ਸਕਦੇ ਹੋ, ਜਾਂ ਤਿੰਨ ਚੀਜ਼ਾਂ ਲਿਖੋ ਜਿਨ੍ਹਾਂ ਲਈ ਤੁਸੀਂ ਗ੍ਰੇਟਫੁਲ ਹੋ, ਜਾਂ ਉਹ ਟੌਪ ਥ੍ਰੀ ਟਾਸਕ ਲਿਖੋ ਜੋ ਤੁਸੀਂ ਉਸ ਦਿਨ ਕੰਪਲੀਟ ਕਰਕੇ ਹੀ ਰਹੋਗੇ, ਕਿਉਂਕਿ ਮਾਈਂਡਫੁਲਨੈਸ ਤੇ ਸਾਇਲੈਂਸ ਸਿਟਿੰਗ ਨਾਲ ਕੋਰਟੀਸੋਲ, ਸਟ੍ਰੈਸ ਹਾਰਮੋਨ ਰਿਡਿਊਸ ਹੁੰਦਾ ਤੇ ਪ੍ਰੀਫਰੰਟਲ ਕੋਰਟੈਕਸ ਐਕਟਿਵ ਹੁੰਦਾ। ਇਹ ਉਹ ਬ੍ਰੇਨ ਦਾ ਹਿੱਸਾ ਹੈ ਜੋ ਤੁਹਾਨੂੰ ਸ਼ਾਂਤੀ ਨਾਲ ਸੋਚਣ ਤੇ ਸਹੀ ਫੈਸਲਾ ਕਰਨ ਵਿੱਚ ਮਦਦ ਕਰਦਾ। ਚੀਜ਼ਾਂ ਲਿਖਣ ਨਾਲ ਸਿਰਫ ਚੰਗਾ ਮਹਿਸੂਸ ਨਹੀਂ ਹੁੰਦਾ, ਬਲਕਿ ਇਹ ਬ੍ਰੇਨ ਦੇ ਥਾਟ ਟ੍ਰੈਫਿਕ ਨੂੰ ਡਿਕਲਟਰ ਕਰਦਾ। ਇਸ ਨਾਲ ਐਂਜ਼ਾਈਟੀ ਘੱਟ ਹੁੰਦੀ ਹੈ ਤੇ ਕਲੈਰਿਟੀ ਮਿਲਦੀ ਹੈ। ਫੇਮਸ ਆਥਰ ਜੈ ਸ਼ੈਟੀ ਆਪਣੇ ਮਾਰਨਿੰਗ ਡਿਸਪਲਿਨ ਲਈ ਬਹੁਤ ਮਸ਼ਹੂਰ ਨੇ। ਉਹ ਸਵੇਰੇ ਦਸ ਮਿੰਟ ਯੋਗਾ ਤੇ ਬਾਡੀ ਮੂਵਮੈਂਟ, ਪੰਜ ਮਿੰਟ ਡੀਪ ਬਰੀਥਿੰਗ ਤੇ ਡੇਲੀ ਜਰਨਲਿੰਗ ਕਰਦੇ ਨੇ।
ਅੱਜ ਉਹ ਮਾਈਕਲ ਓਬਾਮਾ ਤੇ ਕੋਬੀ ਬ੍ਰਾਇੰਟ ਵਰਗੇ ਲੈਜੈਂਡ ਨਾਲ ਮਿਲਦੇ ਨੇ ਤੇ ਕੰਮ ਕਰਦੇ ਨੇ। ਇਹ ਸਭ ਇਸ ਕਰਕੇ ਸੰਭਵ ਹੋਇਆ ਕਿਉਂਕਿ ਉਹ ਹਮੇਸ਼ਾ ਸਭ ਤੋਂ ਪਹਿਲਾਂ ਆਪਣੇ ਮਾਈਂਡ ਨਾਲ ਬੈਠਦੇ ਨੇ। ਯਾਦ ਰੱਖੋ, clarity comes from engagement, not thought. ਇਹ ਰੂਟੀਨ ਸਿਰਫ ਬਾਡੀ ਨੂੰ ਨਹੀਂ, ਬਲਕਿ ਬ੍ਰੇਨ ਨੂੰ ਵੀ ਰੀਬੂਟ ਕਰਦਾ। ਤੇ ਅੱਜ ਜਦੋਂ ਤੁਹਾਡਾ ਦਿਮਾਗ ਕਲੀਅਰ ਹੁੰਦਾ, ਤਾਂ ਤੁਹਾਡੇ ਫੈਸਲੇ ਫਾਸਟ ਹੋ ਜਾਂਦੇ ਨੇ, ਪੇਸ਼ੈਂਸ ਵੱਧ ਜਾਂਦਾ ਤੇ ਤੁਸੀਂ ਡਿਸਟਰੈਕਸ਼ਨ ਤੋਂ ਫ੍ਰੀ ਹੋ ਜਾਂਦੇ ਹੋ। ਤਾਂ ਕੱਲ੍ਹ ਸਵੇਰੇ ਸਿਰਫ ਵੀਹ ਮਿੰਟ ਆਪਣੇ ਲਈ ਕੱਢੋ, ਨਾ ਕੋਈ ਇਕਵਿਪਮੈਂਟ, ਨਾ ਕੋਈ ਹਾਈਪ, ਸਿਰਫ ਸ਼ਾਂਤੀ ਨਾਲ ਆਪਣੇ ਸਿਸਟਮ ਨੂੰ ਰੀਸੈਟ ਕਰੋ। ਇੱਕ ਵਾਰ ਜਦੋਂ ਤੁਸੀਂ ਆਪਣੀ ਸਵੇਰ ਨੂੰ ਕੰਟਰੋਲ ਕਰ ਲਿਆ, ਤਾਂ ਪੂਰਾ ਦਿਨ ਤੁਹਾਡੇ ਕੰਟਰੋਲ 'ਚ ਆ ਜਾਊਗਾ। ਹੁਣ ਤੁਹਾਡਾ ਮਾਈਂਡ ਔਨ ਹੈ, ਫੋਕਸ ਲੌਕ ਹੋ ਚੁੱਕਿਆ, ਤਾਂ ਹੁਣ ਸਮਾਂ ਹੈ ਬਾਡੀ ਨੂੰ ਸਹੀ ਫਿਊਲ ਦੇਣ ਦਾ। ਤੁਸੀਂ ਵੀ ਦੇਖਿਆ ਹੋਊਗਾ ਕਿ ਕੁਝ ਲੋਕ ਸਵੇਰ ਤੋਂ ਹੀ ਇੱਕਦਮ ਲੇਜ਼ਰ ਫੋਕਸਡ ਕੰਮ ਕਰਦੇ ਨੇ, ਪੂਰੀ ਐਨਰਜੀ ਮੋਡ 'ਚ ਹੁੰਦੇ ਨੇ, ਉਹ ਬਿਲਕੁਲ ਅਨਸਟਾਪੇਬਲ ਲੱਗਦੇ ਨੇ, ਜਿਵੇਂ ਉਹਨਾਂ ਨੇ ਕੋਈ ਸੀਕ੍ਰੇਟ ਐਨਰਜੀ ਡਰਿੰਕ ਪੀ ਲਈ ਹੋਵੇ। ਪਰ ਸੱਚ ਇਹ ਹੈ ਕਿ ਐਸੀ ਕੋਈ ਸੀਕ੍ਰੇਟ ਐਨਰਜੀ ਡਰਿੰਕ ਨਹੀਂ ਹੁੰਦੀ। ਇਹ ਸਿਰਫ ਸਾਇੰਸ ਪਲੱਸ ਰੂਟੀਨ ਦਾ ਕਮਾਲ ਹੁੰਦਾ ਹੈ। ਸਵੇਰੇ ਉੱਠਣ ਦੇ ਬਾਅਦ ਤੁਹਾਡਾ ਬ੍ਰੇਨ ਤੇ ਤੁਹਾਡੀ ਬਾਡੀ ਇੱਕ ਸਪੰਜ ਦੀ ਤਰ੍ਹਾਂ ਹੁੰਦੇ ਨੇ, ਜੋ ਜਾਂ ਤਾਂ ਐਨਰਜੀ ਸੋਖ ਲੈਂਦੇ ਨੇ ਜਾਂ ਥਕਾਵਟ ਤੇ ਕਨਫਿਊਜ਼ਨ ਅੰਦਰ ਭਰ ਲੈਂਦੇ ਨੇ। ਤਾਂ ਇਹ ਡਿਪੈਂਡ ਕਰਦਾ ਵੀ ਉਹਨੂੰ ਮਿਲਣ ਵਾਲਾ ਫਿਊਲ ਕਿਹੋ ਜਿਹਾ। ਤੁਸੀਂ ਸਵੇਰੇ ਆਪਣੀ ਬਾਡੀ ਨੂੰ ਕੀ ਫੀਡ ਕਰਦੇ ਹੋ, ਉਸ ਨਾਲ ਇਹ ਡਿਸਾਈਡ ਹੁੰਦਾ ਕਿ ਤੁਸੀਂ ਸਾਰਾ ਦਿਨ ਦੁਨੀਆ ਦੇ ਪਿੱਛੇ ਭੱਜੋਗੇ ਜਾਂ ਦੁਨੀਆ ਤੁਹਾਡੇ ਪਿੱਛੇ ਭੱਜੂਗੀ। ਅਸੀਂ ਤੁਹਾਨੂੰ ਇੱਕ ਸੈਲਫ ਮੇਡ ਮਿਲੀਨੀਅਰ, ਇੱਕ ਸਿੰਗਲ ਮਦਰ ਤੇ ਇੱਕ ਐਸੀ ਲੇਡੀ ਦੇ ਬਾਰੇ ਦੱਸਣ ਵਾਲੇ ਹਾਂ ਜੋ ਆਪਣੇ ਪੂਰੇ ਦਿਨ ਨੂੰ ਖੁਦ ਕਲੈਰਿਟੀ ਨਾਲ ਡਿਜ਼ਾਈਨ ਕਰਦੀ ਆ। ਲਿਵ ਕੌਨਨ, ਜੋ ਕਿ ਇੱਕ ਸੈਲਫ ਮੇਡ ਮਿਲੀਨੀਅਰ ਨੇ, ਉਹ ਆਪਣੇ ਦਿਨ ਦੀ ਸ਼ੁਰੂਆਤ ਸਵੇਰੇ ਚਾਰ ਵਜੇ ਉੱਠ ਕੇ ਕਰਦੀ ਆ, ਤਾਂ ਜੋ ਉਹ ਆਪਣੇ ਬੇਟੇ ਦੇ ਜਾਣ ਤੋਂ ਪਹਿਲਾਂ ਹੀ ਆਪਣੇ ਲਈ ਵਕਤ ਕੱਢ ਸਕੇ। ਇਸ ਤੋਂ ਬਾਅਦ ਲਿਵ ਲਾਈਟ ਮੂਵਮੈਂਟ ਕਰਦੀ ਆ, ਫਿਰ ਜਰਨਲਿੰਗ ਕਰਦੀ ਆ, ਇੱਕ ਕਲੀਨ ਹਾਈ ਪ੍ਰੋਟੀਨ ਬ੍ਰੇਕਫਾਸਟ ਬਣਾਉਂਦੀ ਆ ਤੇ ਨੱਬੇ ਮਿੰਟ ਤੱਕ ਡੀਪ ਵਰਕ ਕਰਦੀ ਆ। ਉਹਨਾਂ ਦਾ ਇਹ ਰੂਟੀਨ ਇੱਕ ਰਿਮਾਈਂਡਰ ਹੈ ਕਿ discipline plus right nutrition is equal to full day control. ਲਿਵ ਕਹਿੰਦੀ ਆ ਕਿ ਮੈਂ ਆਪਣੇ ਦਿਨ ਨੂੰ ਖੁਦ ਡਿਜ਼ਾਈਨ ਕਰਦੀ ਆ, ਮੈਂ ਰੈਂਡਮਲੀ ਰਿਐਕਟ ਨਹੀਂ ਕਰਦੀ। ਲਿਵ ਦਾ ਈਵਨਿੰਗ ਟਾਈਮ ਉਹਨਾਂ ਦਾ ਰਿਕਵਰੀ ਟਾਈਮ ਹੁੰਦਾ, ਜਿੱਥੇ ਫੋਨ ਬੰਦ ਤੇ ਫੈਮਿਲੀ ਟਾਈਮ ਸ਼ੁਰੂ ਹੋ ਜਾਂਦਾ। ਤੁਹਾਨੂੰ ਵੀ ਆਪਣੇ ਦਿਨ ਨੂੰ ਲਿਵ ਵਾਂਗ ਪਰਪਸਫੁਲ ਬਣਾਉਣਾ ਪਊਗਾ। ਇਸ ਲਈ ਤੁਹਾਡਾ ਸਵੇਰ ਦਾ breakfast protein plus fibre rich ਹੋਣਾ ਚਾਹੀਦਾ, ਜੋ ਬਲੱਡ ਸ਼ੂਗਰ ਨੂੰ ਸਟੇਬਲ ਰੱਖੇ ਤੇ ਐਨਰਜੀ ਨੂੰ ਸਸਟੇਨ ਕਰੇ, ਕਿਉਂਕਿ ਸਵੇਰ ਦਾ ਨਾਸ਼ਤਾ ਸਿਰਫ ਪੇਟ ਨੂੰ ਨਹੀਂ ਭਰਦਾ, ਬਲਕਿ ਤੁਹਾਡੇ ਬ੍ਰੇਨ ਨੂੰ ਵੀ ਫੀਡ ਕਰਦਾ ਤੇ ਲਾਈਫ ਨੂੰ ਵੀ। ਅਸੀਂ ਤੁਹਾਨੂੰ ਬ੍ਰੇਕਫਾਸਟ ਦੇ ਕੁਝ ਪਰਫੈਕਟ ਇੰਡੀਅਨ ਆਪਸ਼ਨਸ ਦੱਸਦੇ ਹਾਂ, ਜਿਵੇਂ ਪੋਹਾ ਪਲੱਸ ਪੀਨਟਸ ਹੋ ਗਿਆ, ਮੂੰਗ ਦਾਲ ਚੀਲਾ ਪਲੱਸ ਗ੍ਰੀਨ ਚਟਨੀ, ਅੰਡੇ ਪਲੱਸ ਮਲਟੀਗ੍ਰੇਨ ਰੋਟੀ, ਫਲ ਜਾਂ ਓਟਸ। ਪਰ ਫਰਾਈਡ ਤੇ ਸ਼ੂਗਰੀ ਬ੍ਰੇਕਫਾਸਟ ਤੋਂ ਬਚੋ, ਜਿਵੇਂ ਕਿ ਹਲਵਾ ਜਾਂ ਪਰੌਂਠਾ, ਕਿਉਂਕਿ ਉਹਨਾਂ ਦੀ ਐਨਰਜੀ ਸਿਰਫ ਕੁਝ ਮਿੰਟਾਂ ਲਈ ਕੰਮ ਕਰਦੀ ਆ। ਉਸ ਤੋਂ ਬਾਅਦ ਤੁਹਾਨੂੰ ਦੁਬਾਰਾ ਲੋ ਫੀਲ ਹੋਣਾ ਸ਼ੁਰੂ ਹੋ ਜਾਂਦਾ। ਬ੍ਰੇਕਫਾਸਟ ਦੇ ਤੁਰੰਤ ਬਾਅਦ ਆਉਂਦਾ ਹੈ ਬ੍ਰੇਨ ਦਾ ਸਭ ਤੋਂ ਪਾਵਰਫੁਲ ਟਾਈਮ ਬਲਾਕ, ਅਗਲੇ ਸੱਠ ਤੋਂ ਨੱਬੇ ਮਿੰਟ। ਇਸ ਸਮੇਂ ਨੂੰ ਆਪਣੇ ਸਭ ਤੋਂ ਇੰਪੋਰਟੈਂਟ ਕੰਮ ਕਰਨ ਲਈ ਯੂਜ਼ ਕਰੋ, ਜਿਵੇਂ ਕਿ ਕੋਈ ਸਪੈਸ਼ਲਾਈਜ਼ਡ ਕੋਰਸ ਸਿੱਖੋ, ਆਪਣੀਆਂ ਸਟੱਡੀਜ਼ ਜਾਂ ਵਰਕ ਤੇ ਫੋਕਸ ਕਰੋ, ਕੋਈ ਪੈਸ਼ਨ ਪ੍ਰੋਜੈਕਟ ਸ਼ੁਰੂ ਕਰੋ ਜਾਂ ਕੋਈ ਸਕਿੱਲ ਬਿਲਡ ਕਰੋ ਜੋ ਤੁਹਾਨੂੰ ਗਰੋ ਕਰਨ ਦੇ ਵਿੱਚ ਮਦਦ ਕਰੇ, ਕਿਉਂਕਿ ਸਵੇਰ ਦੇ ਪਹਿਲੇ ਕੁਝ ਘੰਟਿਆਂ ਵਿੱਚ ਤੁਹਾਡੀ ਡਿਸੀਜਨ ਮੇਕਿੰਗ ਪਾਵਰ, ਫੋਕਸ ਤੇ ਕ੍ਰੀਏਟੀਵਿਟੀ ਸਭ ਪੀਕ ਤੇ ਹੁੰਦੇ ਨੇ। ਇਹ ਉਹ ਟਾਈਮ ਹੁੰਦਾ ਜਦੋਂ ਤੁਹਾਡੀ ਮੈਂਟਲ ਐਨਰਜੀ ਸਭ ਤੋਂ ਫਰੈਸ਼ ਹੁੰਦੀ ਹੈ, ਡਿਸਟਰੈਕਸ਼ਨ ਘੱਟ ਹੁੰਦੀ ਆ ਤੇ ਤੁਹਾਡਾ ਬ੍ਰੇਨ ਪੀਕ ਪਰਫਾਰਮੈਂਸ ਤੇ ਹੁੰਦਾ ਹੈ। ਜਿਵੇਂ ਕਿ ਟਿਮ ਫੈਰਿਸ ਕਹਿੰਦੇ ਨੇ, "Win the morning, win the day." ਤੁਸੀਂ perfect morning routine ਦੇ ਤਿੰਨੇ ਫੇਜ਼ ਜਾਣ ਲਏ। ਇਹ ਰੂਟੀਨ ਸਿਰਫ ਨੌਲੇਜ ਲਈ ਨਹੀਂ, ਇਹਨੂੰ ਐਕਸ਼ਨ ਵਿੱਚ ਲੈ ਕੇ ਆਉਣਾ ਪਊਗਾ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਨੂੰ ਸਪੋਰਟ ਕਰੋ ਤੇ ਬੈਲ ਨੋਟੀਫਿਕੇਸ਼ਨ ਔਨ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਸੀਂ ਮਿਸ ਨਾ ਕਰ ਸਕੋ। Thank you for watching.